ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਪਿੰਡ ਦੌਲਤਪੁਰੇ ਨੀਵੇਂ ਦੇ ਵਿੱਚ। ਨੀਵਾਂ ਦੌਲਤਪੁਰੇ ਤੋਂ ਜਿਹੜੀ ਮੇਸਰੀ ਨੂੰ ਸੜਕ ਜਾਂਦੀ ਆ, ਉਸ ਸੜਕ ਦੇ ਉੱਤੇ ਬਾਈ ਹੁਣਾਂ ਦਾ ਘਰ ਆ ਤੇ ਵਪਾਰ ਦਾ ਕੰਮ ਆ ਮਿੱਤਰੋ ਬਾਈ ਹੁਣਾਂ ਦਾ। ਹੋ ਗਿਆ 10-12 ਦਿਨ ਇਸ ਘਰ ਦੇ ਵਿੱਚੋਂ ਤੁਹਾਨੂੰ ਮਾਰਕੀਟ ਨਾਲੋਂ 25-30 ਹਜ਼ਾਰ ਰੁਪਈਆ ਸਸਤੀਆਂ ਦਵਾਈਆਂ ਸੀ ਦੁੱਧ ਵਾਲੀਆਂ, ਤੇ ਉਸ ਵੀਡੀਓ ਨੂੰ ਤੁਸੀਂ ਮੁਹੱਬਤ ਵੀ ਮੇਰੇ ਹਿਸਾਬ ਨਾਲ ਬੇਹੱਦ ਦਿੱਤੀ ਸੀ, ਹਨਾ? ਚੰਗਾ ਫੋਨ ਕਾਲ ਆਈਆਂ ਬਾਈ
ਹਾਂਜੀ ਹਾਂਜੀ ਬਈ। ਹਾਂਜੀ ਹਾਂਜੀ ਬਈ, ਬਹੁਤ ਫੋਨ ਆਏ ਉਹਨਾਂ ਦੇ, ਹਜੇ ਵੀ ਫੋਨ ਆਈ ਜਾਂਦੇ ਬਈ ਉਹਨਾਂ ਦੇ।
ਉਹਨਾਂ ਦੇ ਹਜੇ ਵੀ ਆਈ ਹੈ।
ਹਾਂਜੀ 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 ਬਈ।
ਮਈਆਂ ਵੀ 20-20 ਕਿਲੋ ਵਾਲੀਆਂ ਸੀ, ਹਨਾ? ਅੱਜ ਫੇਰ ਵੀਰੇ ਮੇਰੀ ਬੇਨਤੀ ਇੱਕ ਇਹ ਆ ਵੀ ਜਿਵੇਂ ਤੂੰ ਪਹਿਲਾਂ ਦੁੱਧ ਦੱਸਿਆ ਸੀ ਉਸੇ ਤਰ੍ਹਾਂ ਹੀ ਆਪਾਂ ਅੱਜ ਦੱਸਣਾ ਸਾਰਾ ਕੁਝ, ਠੀਕ ਆ?
ਹਾਂਜੀ ਬਈ, ਹਾਂਜੀ।
ਹਾਂ, ਇੱਕ ਵਾਰੀ ਨਾਮ ਦੱਸ ਦਈਏ ਆਪਣਾ।
ਨਾਮ ਬਈ ਸੁਖਵੀਰ ਸਿੰਘ, ਉਹ ਸੁੱਖਾ ਕਹਿੰਦੇ ਜੀ ਪਿੰਡ 'ਚ।
ਸੁੱਖਾ ਕਹਿੰਦੇ। ਘਰ ਆਪਣਾ ਮੇਸਰੀ ਵਾਲੀ ਸੜਕ ਤੇ ਆ।
ਘਰ ਮੇਸਰੀ ਵਾਲੀ ਸੜਕ ਤੇ। ਹਾਂਜੀ
ਅੱਛਾ ਸੁੱਖੇ ਬਾਈ, ਦੋ ਜਾਨਵਰ ਅੱਜ ਹਨਾ, ਤੇ ਆ ਪਹਿਲੇ ਨੰਬਰ ਤੇ ਮੈਂ ਜਿਹੜੀ ਇਹਦੀ ਕੀ ਡਿਟੇਲ ਆ ਬਾਈ?
ਹਾਂਜੀ। ਇਹ ਬਈ ਤੀਜਾ ਸੂਆ ਸੂਈ ਆ।
ਤੀਜਾ ਸੂਆ ਸੂਈ ਆ।
ਹਾਂਜੀ, ਅੱਜ 14-15 ਦਿਨ ਹੋ ਗਏ ਇਹਨੂੰ ਸੂਈ ਨੂੰ, ਤੇ 17 ਲੀਟਰ ਦੁੱਧ ਹੀ ਹੁਣ ਤਿਆਰ ਵਾਲਾ।
ਠੀਕ ਆ ਵੀਰੇ, ਐਨ ਕੰਡੇ ਤੇ ਲਾਉਂਦੀ ਹੈ ਜਮਾਂ।
ਹਾਂਜੀ, ਆਪਾਂ ਕਹਿ ਕੇ 16 ਹੀ ਦੇਵਾਂਗੇ ਜੀ।
ਕਿਆ ਬਾਤ ਆ ਬਾਈ। ਕਹਿ ਕੇ ਆਪਾਂ 16 ਚਵਾਵਾਂਗੇ, 17 ਦੱਸਾਂਗੇ 16, ਵੀ ਜਿਹੜਾ ਪਵੇ ਨਾ ਰੋਲਾ, ਹਨਾ?
ਹਾਂਜੀ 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 ਬਈ। ਹਾਂਜੀ ਹਾਂਜੀ।
ਹਾਂ, ਚੋਣ ਚਾਣ ਕਿਵੇਂ ਲੱਗਾ ਬਾਈ?
ਚੋਣ ਜਾਣ ਬਈ ਇੱਕ ਨੰਬਰ।
ਇੱਕ ਨੰਬਰ ਜਮਾਂ।
ਹਾਂਜੀ, ਮਗਰ ਕੱਟਾ ਜੀ।
ਮਗਰ ਇਹਦੇ ਜਾਇਆ ਕੱਟਾ ਆ ਗਿਆ ਕੱਟੀ, ਠੀਕ, ਕਿਹੜਾ ਵਾ ਬਾਈ? ਆ ਜਿਹੜਾ ਬੈਠਾ ਵਾ ਜਿਹੜਾ, ਠੀਕ ਆ ਬਾਈ।
ਆਹ ਉਹ ਬੈਠਾ। ਹਾਂਜੀ ਹਾਂਜੀ ਬਈ।
ਅੱਜ 15 ਦਿਨਾਂ ਦੀ ਸੂਈ ਥੱਲੇ 17 ਕਿਲੋ ਦੁੱਧ ਤਿਆਰ ਆ। ਤੇਰਾ ਅਨੁਮਾਨ ਕਹਿੰਦਾ ਵੀ ਕੋਈ ਹੋਰ 2 ਕਿਲੋ ਵਧੂ?
ਬਸ ਕਿਲੋ ਖੰਡ ਤਾਂ ਵੱਧ ਜੂਗੀ ਬਈ ਹੋਰ।
ਹਾਂ, ਬਹੁਤ ਆ, ਇੰਨੀ ਬਹੁਤ ਯਾਰ, ਬਾਹਾਂ ਫੁੱਲ ਜਾਂਦੀਆਂ ਚੋਣ ਲੱਗਿਆ, ਹਨਾ?
ਹਾਂਜੀ ਹਾਂਜੀ ਬਈ। ਹਾਂਜੀ ਹਾਂਜੀ ਬਈ।
ਹਾਂ, ਕੱਲਾ ਦੁੱਧ ਚੋਣਾ ਸੌਖਾ, ਬਾਹਾਂ ਦੀ ਵੀ ਜਾਨ ਚਾਹੀਦੀ ਆ।
ਹਾਂਜੀ ਹਾਂਜੀ ਬਈ।
ਅੱਛਾ, ਕੀ ਰੇਟ ਰਹੂਗਾ ਵੀਰੇ ਯਾਰ?
ਇਹਦਾ ਬਈ ਮੁੱਲ 1.55 ਜੀ।
1.55।
ਹਾਂਜੀ,
ਜੇ ਅੱਜ ਉਵੇਂ ਮਾਰਕੀਟ ਦੇ ਵਿੱਚ ਜਾਂਦੇ ਆ ਤਾਂ ਯਾਰ 2-2 ਲੱਖ ਮੰਗਦੇ, ਤੈਨੂੰ ਕਿੱਥੋਂ ਵੱਜ ਬੁੱਝ ਜਾਂਦੀ ਆ?
ਬਾਈ ਮਿਲੀ ਜਾਂਦਾ ਬਈ ਮਾਲ।
ਹਾਂ ਅੰਦਰਿਆ ਦੇਖੀ ਕਿਤੇ ਹੈ ਬਾਈ ਜਾਇਜ਼।
ਹਾਂ,
ਫਿਰ ਹੁਣ ਮਾਣ ਕਿੰਨਾ ਕਰ ਦੇਗਾ ਮੇਰਾ ਹੋਰ?
ਬਸ ਮਾਨ ਤਾਨ ਬਈ ਅਗਲੇ ਦਾ ਫੁੱਲ ਕਰ ਦਿਆਂਗੇ ਜੇਬ ਜਾ,
ਕਿੰਨਾ ਕਰ, ਮੇਰਾ ਕਿੰਨਾ ਕਰਦੇ? ਅਗਲੇ ਦਾ ਤਾਂ ਕਰਨਾ ਕਰਨਾ, ਮੇਰਾ ਵੀ ਕਰ ਦੇਣਾ।
ਬਸ ਡੇਢ ਦੇ ਦੇ ਦਿਆਂਗੇ ਜੀ।
ਠੀਕ ਹੈ, ਕੱਢੀ ਬਾਹਰੋਂ ਤੋਰੀ ਵੀਰੇ ਮਾੜਾ ਜਿਹਾ। ਲੈ ਵੀ ਮਿੱਤਰੋ, ਅੱਜ 17-18 ਕਿਲੋ ਦੁੱਧ ਕੰਡੇ ਤੇ ਲਾਉਣ ਵਾਲੀ ਮੈਂ, ਜੇ ਤੁਸੀਂ ਹਰਿਆਣੇ ਦੇ ਵਿੱਚ ਜਾਂਦੇ ਆ ਜਾਂ ਕਿਸੇ ਹੋਰ ਸਟੇਟ ਦੇ ਵਿੱਚੋਂ ਲੈਣ ਜਾਂਦੇ ਆ ਨਾ ਮਿੱਤਰੋ, ਚਵਾ ਕੇ ਅਗਲੇ ਕੰਡੇ ਤੇ ਲਾ ਕੇ 2.20 2.30 ਮੰਗ ਕਰਦੇ ਆ, ਤੇ ਇੱਥੇ ਸਿਰਫ 1.5 ਲੱਖ ਦੇ ਵਿੱਚ ਮਾਰਕੀਟ ਨਾਲੋਂ 50,000 ਰੁਪਈਆ ਸਸਤੀ ਮੈਂ ਤੁਹਾਨੂੰ ਮਿਲ ਜਾਣੀ ਆ ਇੱਥੋਂ ਮਿੱਤਰੋ। ਲੇਵੇ ਭਾਂਡੇ ਵੱਲੋਂ ਖਰੀ ਓਕੇ ਦੀ ਰਿਪੋਰਟ ਆ ਜਾਵਾ। ਮਗਰ ਇਹਦੇ ਜਾਇਆ ਜਿਹੜਾ ਉਹ ਕੱਟਾ ਮਿੱਤਰੋ, 15 ਦਿਨਾਂ ਦੀ ਸੂਈ ਥੱਲੇ 17 ਲੀਟਰ ਦੁੱਧ ਤਿਆਰ ਆ, ਪਰ ਤੁਸੀਂ 16 ਲੀਟਰ ਦੀ ਮੰਨ ਕੇ ਸੌਦਾ ਕਰਨਾ ਬਾਈ, ਤੁਹਾਨੂੰ 16 ਲੀਟਰ ਕੰਡੇ ਤੇ ਚੜਾ ਕੇ ਦੁੱਧ ਦਊਗਾ। ਵੇਖੋ ਮਿੱਤਰੋ, ਮੈਂ ਇਹਦਾ ਪੁੜਾ ਲੇਵਾ ਵੇਖੋ, ਡਿਜ਼ਾਈਨ ਮੈਂ ਦੇ ਬਾਕਮਾਲ ਆ, ਬਰੀਕੀ ਮੈਂ ਦੇ ਵਿੱਚ, ਜਾਤ ਕੁਆਲਿਟੀ ਨਸਲ ਸਾਰਾ ਕੁਝ ਓਕੇ ਆ ਬਾਈ। ਪਰ ਦੁੱਧ ਮਿੱਤਰੋ ਜਿਹੜਾ ਚੋਣਾ ਉਹ ਸੇਵਾ ਤੇ ਸੰਭਾਲ ਨਾਲ ਦਿੰਦੀਆਂ, ਐ ਨਹੀਂ ਹੈਗਾ ਬਈ ਬਾਈ ਪਾ ਕੇ ਸੁਬਾਹ ਪੱਠੇ 8 ਵਜੇ ਨੂੰ ਨਹਾ ਧੋ ਕੇ ਲਾ ਕੇ ਵਾਲਾਂ ਨੂੰ ਜਲ ਤੇ ਪਾ ਕੇ ਚਿੱਟਾ ਕੁੜਤਾ ਪਜਾਮਾ ਥੱਲੇ ਰੱਖ ਕੇ ਜਾਮਾ ਆਪਾਂ ਬਾਹਰ ਚਲੇ ਜਾਣਾ, ਫਿਰ ਨਹੀਂ ਦਿੰਦੀਆਂ ਮਿੱਤਰੋ। ਇਹਨਾਂ ਨੂੰ ਸੰਭਾਲ, ਇਹਨਾਂ ਦੇ ਹੱਥ ਪੱਲਾ ਮਾਰਨਾ ਪੈਂਦਾ, ਗੱਭਰੂ ਵਿੱਚ ਰਹਿੰਦਾ ਵਾ ਪਸ਼ੂਆਂ ਦੇ।
ਆ ਵੀਰੇ 2 ਨੰਬਰ ਵਾਲੀ ਮੈਂਹ ਜਿਹੜੀ ਬਈ ਆਪਣੀ।
ਇਹ ਬਈ ਉਹਦੇ ਵੀ ਆਪਾਂ ਵੀਡੀਓ ਵਿੱਚ ਪਾਈ ਸੀ।
ਹਾਂਜੀ, ਇਹ ਉਹੀ ਬੱਚਾ ਮਰੀ ਹੋਈ।
ਤੇ ਹਾਂਜੀ, ਬੱਚਾ ਮਰੀ ਹੈ ਜੀ।
ਠੀਕ ਆ ਵੀਰੇ, ਕਿੰਨਾ ਦੁੱਧ ਆ ਹੁਣ ਵੀਰੇ ਦੇ ਥੱਲੇ?
ਇਹ ਥੱਲੇ 11 ਕਿਲੋ ਹੋਊਗਾ ਜੀ।
ਹੁਣ ਵੀ ਕੰਡੇ ਵਾਲਾ।
ਹਾਂਜੀ, ਚੋਣ ਚਾਣ ਇੱਕ ਨੰਬਰ।
ਚੋਣ ਚਾਣ ਕਿਵੇਂ ਆ? ਸੂਈ ਨੂੰ ਤਾਂ 2 ਮਹੀਨੇ ਹੋ ਗਏ ਹੋਣਗੇ ਹੁਣ ਤਾਂ, ਉਦੋਂ ਡੇਢ ਤੇ 2 ਮਹੀਨੇ ਹਨਾ।
ਸੂਈ ਨੂੰ 2 ਮਹੀਨੇ ਹੋ ਗਏ। ਹਾਂਜੀ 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 ਬਾਈ।
ਅੱਛਾ, ਉਦੋਂ ਦੁੱਧ ਕਰਕੇ ਰੱਖ ਲਈ ਫਿਰ।
ਉਦੋਂ ਬਾਈ ਦੂਜੀਆਂ ਦੋ ਮੱਝਾਂ ਵਗ ਗਈਆਂ ਸੀ, ਇਕੱਲੀ ਰਹਿ ਗਈ, ਫਿਰ ਰੱਖ ਲਈ।
ਠੀਕ ਆ ਵੀਰੇ, ਉਹ ਦੁੱਧ ਹੈ ਨਹੀਂ ਤੇਰੇ ਤੋਂ, ਵਿਕਦੀ ਤਾਂ ਇਹ ਵੀ ਸੀ ਉਦੋਂ।
ਹਾਂਜੀ, ਵਿਕੀ ਤਾਂ ਇਹ ਵੀ ਸੀਗੀ, 2000 ਸਾਈ ਵੀ ਆਈ ਹੈ ਉਹਨਾਂ ਦੀ, ਉਹ ਪਰ ਲੈਣ ਨਹੀਂ ਆਈ।
ਠੀਕ ਆ, ਅੱਛਾ ਉਹ ਆਈ ਨਹੀਂ ਲੈਣ। ਠੀਕ ਆ ਵੀਰੇ, ਅੱਜ ਕਿੰਨੇ ਦੀ ਦੇ ਦਈਏ ਵੀਰੇ ਹੁਣ?
ਹਾਂਜੀ, ਇਹ ਬਾਈ ਦੇ ਦਿਆਂਗੇ 90,000 ਦੀ, ਮਾਣ ਤਾਨ ਕਰ ਦਿਆਂਗੇ ਮੌਕੇ ਤੇ, ਬਸ ਦੇ ਦਿਆਂਗੇ ਜੀ।
ਮਾਣ ਤਾਣ ਹੋਰ ਕਰ ਦਈਏ ਯਾਰ, 85 ਦੀ ਜਾਣ ਦੇ ਯਾਰ ਬਸ। ਹਾਂ, ਕੱਢੀ ਬਾਹਰੋਂ ਤੋਰ ਦੇ ਵੀਰੇ। ਲੈ ਵੀ ਮਿੱਤਰੋ, ਪੂਰੀ ਚੰਗੀ ਇੰਨੇ ਦੀ ਤੋਕੜ ਗੱਭਣ ਕਰਕੇ ਜਦੋਂ ਚੈੱਕ ਹੋ ਗਈ 2.5 ਮਹੀਨਿਆਂ ਦੀ, ਜਿੰਨੂੰ ਮਰਜ਼ੀ 75-80 ਹਜ਼ਾਰ ਦਾ ਰੱਸਾ ਫੜਾ ਦਿਆ ਜੇ, ਜੇ ਨਾ ਵਿਕੀ ਤੇ ਮੈਨੂੰ ਫੋਨ ਲਾ ਦਿਆ ਜੇ, ਵਾਅਦਾ ਤੁਹਾਡੇ ਨਾਲ ਮਿੱਤਰੋ, ਕਿਉਂਕਿ ਝੋਟੀ ਮੈਂਹ ਦੱਸਦੀ ਆ ਵੀ ਮੈਂ ਹੈਗੀ ਆ। 11 ਕਿਲੋ ਦੁੱਧ ਕੰਡੇ ਤੇ ਤੋਲਣ ਵਾਲਾ, ਐਨ ਓਕੇ ਜਮਾਂ ਮਧਰੀ, ਅੱਗੋਂ ਗੋਡੀ ਪਿੱਛੋਂ ਭਾਰਾ, ਪਿੱਛੋਂ ਵੱਡੀ ਉੱਚੀ ਲੰਮੀ ਮੈਂਹ, ਕੱਦ ਕਾਠ ਵਾਲੀ ਸੋਹਣੀ ਸੁਨੱਖੀ ਮੈਂਹ। ਮਿਲਦੀ ਕਿਵੇਂ ਆ ਵੀਰੇ, ਖਰਾਬ ਖਰੂਬ ਤਾਂ ਨਹੀਂ ਕਰਦੀ?
ਮਿਲਦੀ ਥਾਪੀ ਤੇ ਬਈ।
ਐਨ ਥਾਪੀ ਤੇ ਹੈ।
ਹਾਂਜੀ ਬਈ, ਦੁੱਧ 11 ਕਿਲੋ ਜੀ।
ਦੁੱਧ 11 ਕਿਲੋ। ਲੈ ਵੀ ਮਿੱਤਰੋ, ਜਿੰਨੇ ਦੀ ਅੱਜ ਲਓਗੇ ਉਨੇ ਦੀ ਤੋਕੜ ਗੱਭਣ ਦੋਗੇ, ਵਾਅਦਾ ਤੁਹਾਡੇ ਨਾਲ ਮਿੱਤਰੋ। ਬਾਕੀ ਮੈਂਹ ਚੰਗੀ ਆ, ਪੁੜਾ ਮੈਂਹ ਦਾ ਚੰਗਾ ਵਾ ਬਾਈ। ਬਾਕੀ ਬਾਈ ਇੱਕ ਗੱਲ ਹੋਰ ਹੈ, ਘਾਟੇ ਵਾਲਾ ਸੌਦਾ ਨਹੀਂ ਕੋਈ ਇਹੋ ਜਿਹੀ। ਮੈਂਹ ਅੱਜ ਮਾਰਕੀਟ ਦੇ ਵਿੱਚ ਜਾਂਦੇ ਆ ਲੈਣ ਦਾ, ਸੋਹਣੀ ਸੁਨੱਖੀ ਬੱਚੇ ਵਾਲੀ 10-11 ਕਿਲੋ ਵਾਲੀ ਸਵਾ ਦੇ ਘੇਰਿਆਂ ਦੇ ਵਿੱਚ ਤਾਂ ਹੱਸ ਕੇ ਮਿਲਦੀ ਆ। 15 ਇਧਰੋਂ ਘਟਾ ਲਓ, 25 ਉਧਰੋਂ ਘਟਾ ਲਓ, 40,000 ਰੁਪਈਆ ਤੁਸੀਂ 35 ਰੱਖ ਲਓ, 35,000 ਰੁਪਈਆ ਇਹ ਸਸਤੀ ਹੋ ਗਈ ਇੱਕ ਬੱਚਾ ਮਰਨ ਦੇ ਵਿੱਚ। ਚਲੋ ਤੁਸੀਂ ਵੀ ਲੈਣੀ ਹੈ ਜਿਹੜੇ ਭਰਾ ਨੇ ਬਈ, ਮੈਂਹ ਚੰਗੀ ਤੁਹਾਡੇ ਘਰੇ ਤਿਆਰ ਹੋ ਜੂਗੀ। ਹੁਣ ਸੁੱਖੇ ਬਈ ਨੰਬਰ ਕਿੰਨਾ ਆ ਗਿਆ?
ਨੰਬਰ ਬਈ 81949 49701,
81949 49701, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਰਾਬਤਾ ਕਾਇਮ।
49701। ਹਾਂਜੀ ਬਈ।
ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਪਿੰਡ ਹੈਗਾ ਮਿੱਤਰੋ ਇਹ ਦੌਲਤਪੁਰਾ ਨੀਵਾਂ, ਜ਼ਿਲ੍ਹਾ ਲੱਗਦਾ ਵਾ ਬਾਈ ਨੂੰ ਮੋਗਾ, ਮੀਸਰੀ ਵਾਲੀ ਸੜਕ ਆ, ਗੱਭਰੂ ਦੀ ਪੂਰੀ ਬੜਕਾ। ਧੰਨਵਾਦ।
ਬਈ ਆਪਣੇ।